ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਕਿਹੋ ਜਿਹੇ ਹੋਣਗੇ, ਅੱਜ ਮੈਂ ਤੁਹਾਨੂੰ ਦੋ ਬੰਦਿਆਂ ਦੀ ਗੱਲ ਕਰਕੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਇੱਕ ਛੋਟੀ ਜਿਹੀ ਦੁਕਾਨ ਆ ਇੱਕ ਸਾਡੇ ਸ਼ਹਿਰ ਦੇ ਵਿੱਚ, ਉਹ ਕੋਈ ਬਹੁਤਾ ਸਮਾਨ ਨਹੀਂ, ਮੈਨੂੰ ਨਹੀਂ ਲੱਗਦਾ ਕਿ ਉਸ ਬੰਦੇ ਦਾ ਕਿਰਾਇਆ ਪੂਰਾ ਹੁੰਦਾ ਹੋਊਗਾ। ਮੈਨੂੰ ਲੱਗਦਾ ਉਹ ਸਿਰਫ ਟਾਈਮ ਪਾਸ ਕਰਨ ਵਾਸਤੇ ਉੱਥੇ ਦੁਕਾਨ 'ਤੇ ਬਹਿੰਦਾ। ਅਤੇ ਉਹਦੇ ਕੋਲੋਂ ਨਾ ਮੈਂ ਐਲਫੀ ਜਿਹੜੀ ਹੁੰਦੀ ਹੈ, ਪੰਜਾਂ ਰੁਪਈਆਂ ਦੀ ਹੁੰਦੀ ਐਲਫੀ, ਮੈਂ ਉਹ ਲੈਣ ਗਿਆ। ਉਸ ਬੰਦੇ ਨੇ ਉਹਨੂੰ ਐਲਫੀ ਨੂੰ ਉਹਦੇ 'ਚੋਂ ਪੈਕਟ 'ਚੋਂ ਕੱਢਿਆ ਔਰ ਉਹਨੂੰ ਖੋਲ੍ਹ ਕੇ ਵੇਖ ਕੇ ਅਤੇ ਫਿਰ ਮੈਨੂੰ ਚੈੱਕ ਕੀਤੀ ਦਿੱਤੀ। ਮੈਂ ਕਿਹਾ ਭਾਅ ਜੀ ਇੱਦਾਂ ਕਿਉਂ? ਕਹਿੰਦਾ ਕਈ ਨਾ ਜੰਮ ਜਾਂਦੀਆਂ ਵਿੱਚ ਅਤੇ ਉਹ ਖਰਾਬ ਹੁੰਦੀਆਂ, ਤੁਹਾਡੇ ਕੰਮ ਨਹੀਂ ਆਉਣੀਆਂ, ਅਤੇ ਇਸ ਕਰਕੇ ਮੈਂ ਚੈੱਕ ਕਰਕੇ ਦਿੰਦਾ ਵਾਂ ਕਿ ਵਾਪਸ ਕਰ ਦਿੰਦੇ ਅਸੀਂ। ਵੇਖੋ, ਪੰਜਾਂ ਰੁਪਈਆਂ ਦੀ ਚੀਜ਼ ਉਹਨੇ ਉਹ ਵੀ ਚੈੱਕ ਕਰਕੇ ਦਿੱਤੀ। ਇਹਨੂੰ ਕਹਿੰਦੇ ਆ ਨਾਨਕ ਦਾ ਸਿੱਖ। ਅਗਲੀ ਗੱਲ ਇੱਕ ਹੋਰ ਕਰਾਂ, ਕੁਛ ਅੱਠ ਦਸ ਸਾਲ ਪੁਰਾਣੀ ਗੱਲ ਹੋ ਗਈ, ਮੈਂ ਜਿਹੜਾ ਆਪਣੇ ਘਰ ਦੇ ਵਿੱਚ ਸਰਕਾਰੀ ਪੰਪ ਦੀ ਜਿਹੜੀ ਟੂਟੀ ਲਵਾਉਣ ਵਾਸਤੇ ਮੈਂ ਉਸ ਬੰਦੇ ਨੂੰ ਜਿਹੜਾ ਕੰਮ ਕਰਦਾ ਸੀ ਉਹਨੂੰ ਮੈਂ ਫੋਨ ਕੀਤਾ ਅਤੇ ਉਹ ਆਇਆ। ਬੰਦਾ ਕਾਲੇ ਪੀਲੇ ਜਿਹੇ ਕੱਪੜੇ, ਅੱਧ ਸਿਆਲੀ ਦੇ ਦਿਨ, ਉਹਨੇ ਛੋਟਾ ਜਿਹਾ ਐਵੇਂ ਮਾੜਾ ਜਿਹਾ ਪਜਾਮਾ ਪਾਇਆ, ਹੱਥਾਂ ਦੀਆਂ ਪਿਆਈਆਂ, ਪੈਰਾਂ ਦੀਆਂ ਪਿਆਈਆਂ ਫਾਟੀਆਂ। ਉਹ ਆਇਆ, ਉਹਨੇ ਹਿਸਾਬ ਕਿਤਾਬ ਜਿਹਾ ਲਾ ਕੇ ਮੈਨੂੰ ਦੱਸਿਆ, ਕਹਿੰਦਾ ਇੱਦਾਂ ਇੱਦਾਂ ਇੰਨਾ ਕੁ ਸਮਾਨ ਲੱਗਣਾ। ਫਿਰ ਬਾਅਦ ਵਿੱਚ ਨਾ ਜਦੋਂ ਉਹਨੇ ਅੰਦਰ ਵੜ ਕੇ ਵੇਖਿਆ ਤਾਂ ਕਹਿੰਦਾ ਟੂਟੀ ਕਿੱਥੇ ਲਾਉਣੀ? ਮੈਂ ਕਿਹਾ ਇੱਥੇ। ਕਹਿੰਦਾ ਭਾਅ ਜੀ ਨਾ ਲਾਓ। ਮੈਂ ਕਿਹਾ ਕਿਉਂ? ਕਹਿੰਦਾ ਜਿਹੜੀ ਟੈਂਕੀ ਆ ਨਾ ਉਹ ਮਤਲਬ ਜਿਹੜਾ ਤੁਹਾਡਾ ਘਰ ਹੈ ਬਹੁਤ ਉੱਚੀ ਜਗ੍ਹਾ 'ਤੇ ਆ, ਇੱਥੇ ਪਾਣੀ ਨਹੀਂ ਪਹੁੰਚਣਾ। ਮੈਂ ਕਿਹਾ ਨਹੀਂ ਯਾਰ, ਇੱਦਾਂ ਕਿੱਦਾਂ ਹੁੰਦਾ? ਕਹਿੰਦਾ ਭਾਅ ਜੀ ਮੇਰਾ ਤਜਰਬਾ, ਮੈਂ ਕਹਿ ਰਿਹਾ ਨਾ ਨਹੀਂ ਪਹੁੰਚਣਾ ਪਾਣੀ, ਅਤੇ ਬਾਕੀ ਤੁਹਾਡੀ ਕਹਿੰਦਾ ਮਰਜ਼ੀ ਆ, ਲਵਾ ਲਓ। ਮੈਂ ਤਾਂ ਕਹਿੰਦਾ ਆਪਣੀ ਮਿਹਨਤ ਲੈ ਲੈਣੀ ਹੈ, ਮੇਰੇ 'ਤੇ ਜਿਹੜਾ ਖਰਚਾ ਆਉਣਾ ਮੈਂ ਆਪਣਾ ਉਹ 'ਤੇ ਮਿਹਨਤ ਤੇ ਲੈਣੀ ਲੈਣੀ, ਪਰ ਮੈਂ ਤੁਹਾਨੂੰ ਇਹ ਕਹੂੰਗਾ ਕਿ ਤੁਹਾਡੇ ਘਰ ਪਾਣੀ ਨਹੀਂ ਪਹੁੰਚਣਾ, ਕੱਲ੍ਹ ਨੂੰ ਮੈਨੂੰ ਨਾ ਆਖਿਓ। ਸਲੂਟ ਆ। ਟੁੱਟਾ ਜਿਹਾ ਸਾਈਕਲ, ਮਾਤੜ ਜਿਹਾ ਬੰਦਾ, ਗਰੀਬੜਾ ਜਿਹਾ ਬੰਦਾ, ਪਰ ਦਿਲ ਦਾ ਬਾਦਸ਼ਾਹ ਨਾਨਕ ਦਾ ਸਿੱਖ ਇੰਨਾ ਅਮੀਰ। ਇੱਦਾਂ ਦੇ ਹੋਣਗੇ, ਜੇ ਹੋਣਗੇ ਤੇ ਮੇਰੇ ਬਾਬੇ ਨਾਨਕ ਦੇ ਸਿੱਖ ਇੱਦਾਂ ਦੇ ਹੋਣੇ ਆ, ਜੇ ਹੋਣੇ ਆ ਤੇ ਇੱਦਾਂ ਦੇ ਹੋਣੇ ਚਾਹੀਦੇ ਆ। ਇਹਨੂੰ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਸਿਧਾਂਤ 'ਤੇ ਪਹਿਰਾ ਦੇਣ ਵਾਲੇ ਗੁਰੂ ਨਾਨਕ ਦੇ ਸਿੱਖ। ਕਾਸ਼ ਹੋਰ ਵੀ ਹੋਣ।